ਸਾਡੇ ਮਾਣਯੋਗ ਹਲਕਾ ਵਿਧਾਇਕ ਤੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਆਈਆਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਾਡੀਆਂ ਜ਼ਿਲ੍ਹਾ ਪੱਧਰੀ ਖੇਡਾਂ ਦੇ ਅੰਤਮ ਦਿਨ ਇਨਾਮ ਵੰਡ।
ਮਾਵੀ ਸਾਹਿਬ, ਇੱਧਰ ਦੇਖਿਓ।
ਠੀਕ ਹੈ ਪੁੱਤ, ਬੋਲੋ, ਸਤਿ ਸ਼੍ਰੀ ਅਕਾਲ ਬੋਲ ਦੋ, ਕੋਈ ਗੱਲ ਨਹੀਂ। ਫੋਟੋ ਖਿੱਚ ਰਹੀ ਕਨਈਆ ਮੇਰੀ ਵੀ ਰੋਟੀ ਲੰਗਰ ਸਾਰਾ। ਓਏ ਕਨਈਆ, ਕੀ ਕੀ ਖਾਧਾ ਬੱਚੇ ਅੱਜ? ਖੀਰ ਖਾਧੀ ਸੀਗੀ। ਆਪਣਾ ਬਲਾਕ ਦੱਸ ਦਿਓ।
ਰਾਜਸਥਾਨ, ਉਸ ਤੋਂ ਬਾਅਦ ਫਿਰ ਦੇਖੋ ਤਾਂ ਮਹਾਰਾਸ਼ਟਰ ਚਲੇ ਜਾਂਦੇ ਆ। ਸੋ ਜੀ ਦਾ ਮਨਾਇਆ ਜਾ ਰਿਹਾ, ਉਹਨਾਂ ਦੀ ਹੀ ਖਰੀਦੀ ਹੋਈ ਧਰਤੀ ਹੈ ਇਹ।
ਪਿੱਛੇ ਆ ਜਾਓ।
ਕਦੇ ਸਮਾਂ ਹੋਵੇਗਾ ਜਦੋਂ ਇਹ ਗੁਰੂ ਸਾਹਿਬ ਨੇ ਸੁਪਨਾ ਇਹ ਸਿਰਜਿਆ ਸੀ ਕਿ ਮੇਰੀ ਅਨੰਦਪੁਰ ਸਾਹਿਬ ਦੀ ਧਰਤੀ। ਬੱਚੇ, ਮੇਰਾ ਇਹ ਦਿਲੀ ਮੁਰਾਦ ਹੈ ਕਿ ਭਾਜੀ ਦੋ ਮਿੰਟ
ਪਿੱਛੇ ਆ ਬਈ ਕਾਕਾ, ਪਿੱਛੇ ਆਇਓ।
ਛੋਟੀ ਜੀ ਪ੍ਰੋਬਲਮ ਹੈ। ਇੱਕ ਬੱਚੀਆਂ ਕਹਿੰਦੀਆਂ ਅਸੀਂ ਚਮਕੌਰ ਸਾਹਿਬ ਅਸੀਂ ਜ਼ਰੂਰ ਫੋਟੋ ਕਰਾਣੀ। ਗੁੱਡੀਆਂ ਖੜਾ ਲਿਓ ਪੁੱਤ। ਮੈਡਮ ਜੀ, ਤੁਹਾਨੂੰ ਮੈਡਲ ਕੁਝ ਮਿਲਿਆ? ਪਾਏ ਲੈਂਦੇ ਗੱਲ 'ਚ ਪਾਏ ਹੋਏ ਆ। ਕੋਈ ਨਹੀਂ, ਕੋਈ ਗੱਲ ਨੀ, ਕੋਈ ਨਹੀਂ। ਤਾਂ ਪਹੁੰਚੇਗਾ ਕੁਲਦੀਪ ਆਪ ਪਵਾ ਦੋ। ਸੋ ਇੱਕ ਯਾਦਗਾਰੀ ਤਸਵੀਰ ਜਿਹੜੀ ਉਹ ਅਨੰਦਪੁਰ ਸਾਹਿਬ।
ਸਿੱਖਿਆ ਵਿਭਾਗ ਦੇ ਸਾਰੇ ਹੀ ਸਾਡੇ ਮਾਣਯੋਗ ਟੀਚਰ ਸਾਹਿਬਾਨ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਪਿਛਲੇ ਕਈ ਦਿਨਾਂ ਤੋਂ ਮਾਵੀ ਸਾਹਿਬ ਮੈਨੂੰ ਲਗਾਤਾਰ ਫੋਟੋਆਂ ਵੀ ਭੇਜ ਰਹੇ ਸੀ, ਫੋਨ ਵੀ। ਬਹੁਤ ਤੁਸੀਂ ਮਿਹਨਤ ਦੇ ਨਾਲ ਇਹ ਖੇਡਾਂ ਕਰਾ ਰਹੇ ਹੋ ਹਰ ਸਾਲ ਦੀ ਤਰ੍ਹਾਂ, ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਨੰਨੇ ਮੁੰਨੇ ਬੱਚੇ ਵੱਖ-ਵੱਖ ਗੇਮਾਂ 'ਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਫੁੱਟਬਾਲ, ਖੋ ਖੋ, ਚੈਸ, ਵੱਖ-ਵੱਖ ਗੇਮਾਂ ਦੇ ਵਿੱਚ ਆ ਕੇ ਜਿਹੜਾ ਹੈ ਸ਼ਾਨਦਾਰ ਪ੍ਰਦਰਸ਼ਨ ਕਰ ਰਿਹਾ ਤੇ ਮੈਡਲ ਜਿੱਤ ਰਿਹਾ। ਮੈਂ ਸਾਰੇ ਹੀ ਟੀਚਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ। ਤੁਹਾਡਾ ਸਭ ਦਾ ਬਹੁਤ ਸਾਥ ਹੈ ਜੀ। ਨਿੱਜੀ ਤੌਰ ਤੇ ਵੀ ਤੇ ਬਤੌਰ ਮੰਤਰੀ ਵੀ ਮਹਿਕਮੇ ਦਾ ਆਪ ਸਭ ਨੇ ਇਸ ਮਹਿਕਮੇ ਦਾ ਨਾਮ ਰੌਸ਼ਨ ਕੀਤਾ। ਮੈਂ ਤੁਹਾਡੇ ਸਭ ਦਾ ਦੇਣਾ ਦੇ ਨਹੀਂ ਸਕਦਾ। ਨਾਲ ਹੀ ਬੇਨਤੀ ਹੈ ਕਿ ਅਗਲੇ ਕੁਝ ਦਿਨ ਸਾਡੇ ਜ਼ਿਲ੍ਹੇ ਲਈ, ਸਾਡੇ ਇਲਾਕੇ ਲਈ ਬੜੇ ਅਹਿਮ ਹੈ। ਪਿਛਲੇ ਕਈ ਮਹੀਨਿਆਂ ਦੀ ਮਿਹਨਤ, ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦਾ ਇੱਕ ਇੱਦਾਂ ਦੀ ਸ਼ਹਾਦਤ ਜਿਸ ਦੀ ਕੁੱਲ ਦੁਨੀਆ ਦੇ ਉੱਤੇ ਕੋਈ ਹੋਰ ਮਿਸਾਲ ਨਹੀਂ। ਇੰਨੀ ਮਹਾਨ ਸ਼ਹਾਦਤ ਤੇ ਸਾਡੇ ਕੋਲ ਇੱਕ ਮੌਕਾ ਹੈ ਕਿ ਅਸੀਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਤਾਂ ਅਸੀਂ ਕੱਲ੍ਹ ਇੱਕ ਈਮੇਲ ਆਈਡੀ ਵੀ ਜਾਰੀ ਕਰ ਰਹੇ ਹਾਂ ਮਹਿਕਮੇ ਦੇ ਵਿੱਚ ਕਿ ਜਿਹੜੇ ਅਧਿਆਪਕ ਅਗਲੇ ਪੰਦਰਾਂ ਦਿਨ ਮੇਰਾ ਸਾਥ ਦੇਣਾ ਚਾਹੁੰਦੇ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ, ਉਹਦੇ ਰਹਿਣ ਦਾ, ਲੰਗਰ ਪ੍ਰਸ਼ਾਦੇ ਦਾ ਹਰ ਬੰਦੋਬਸਤ ਕਰਾਂਗੇ, ਕਿ ਸਾਡਾ ਅਨੁਮਾਨ ਹੈ ਕਿ ਹਜ਼ਾਰਾਂ ਦੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਊਗੀ। ਉਹਨਾਂ ਨੂੰ ਹਰ ਤਰੀਕੇ ਦਾ ਸਹਿਯੋਗ ਦੇਣ ਦੇ ਲਈ ਜਿਹੜਾ ਹੈ ਸਾਨੂੰ ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ। ਇਸ ਵਕਤ ਅਨੰਦਪੁਰ ਸਾਹਿਬ ਤੁਸੀਂ ਜਾ ਕੇ ਦੇਖੋ, ਸੜਕਾਂ ਦੇਖ ਲਓ, ਗਲੀਆਂ ਦੇਖ ਲਓ, ਹਰ ਤਰ੍ਹਾਂ ਦਾ ਕੰਮ ਜਿਹੜਾ ਚੱਲਦਾ ਪਿਆ। ਅਸੀਂ ਦਿਨ ਰਾਤ ਲੱਗੇ ਹੋਏ ਹਾਂ, ਆਪ ਮੋਨੀਟਰ ਕਰ ਰਹੇ ਹਾਂ। ਪਹਿਲੀ ਵਾਰੀ ਇਲਾਕੇ ਦੇ ਵਿੱਚ, ਬਲਕਿ ਪੰਜਾਬ 'ਚ ਟੈਂਟ ਸਿਟੀ ਬਣ ਰਹੀ ਹੈ। ਤੁਸੀਂ ਚੰਡੇਸਰ ਪਿੰਡ ਜਾ ਕੇ ਦੇਖੋ, ਪੂਰਾ ਇੱਕ ਸ਼ਹਿਰ ਜਿਹੜਾ ਹੈ ਟੈਂਪਰੇਰੀ ਤੌਰ ਤੇ, ਜਿੱਥੋਂ ਆਪਾਂ ਜਿਹਨੂੰ ਆਪਾਂ ਬਾਈਪਾਸ ਕਹਿੰਦੇ ਆ ਲੰਗ ਬਜ਼ਾਰੀ ਵਾਲਾ, ਜੇ ਤੁਸੀਂ ਉੱਥੋਂ ਲੰਘੋਗੇ ਚੰਡੇਸਰ ਸਕੂਲ ਦੇ ਸਾਹਮਣੋਂ ਤਾਂ ਪੂਰਾ ਇੱਕ ਸ਼ਹਿਰ ਵਸਾਇਆ ਜਾ ਰਿਹਾ ਉੱਥੇ। ਨਾਲ ਹੀ ਪਹਿਲੀ ਵਾਰੀ ਡਰੋਨ ਸ਼ੋਅ, ਅੱਜ ਤੱਕ ਕਦੀ ਵੀ ਪੰਜਾਬ ਦੇ ਵਿੱਚ ਜਾਂ ਆਪਾਂ ਕਹਿ ਲਈਏ ਉੱਤਰੀ ਭਾਰਤ ਦੇ ਵਿੱਚ ਡਰੋਨ ਸ਼ੋਅ ਨਹੀਂ ਹੋਏ। ਡਰੋਨ ਸ਼ੋਅ, ਪੰਜ ਸੌ ਡਰੋਨਾਂ ਦਾ ਡਰੋਨ ਸ਼ੋਅ ਅੱਜ ਤੋਂ ਪੂਰੇ ਪੰਜਾਬ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਹੋ ਰਿਹਾ। ਤਾਂ ਬੜਾ ਬੜੀ ਸ਼ਰਧਾ ਨਾਲ ਅਸੀਂ ਇਹ ਸਮਾਗਮ ਕਰ ਰਹੇ ਹਾਂ। ਆਪ ਸਭ ਦੇ ਸਾਥ ਦੀ ਲੋੜ ਹੈ। ਸਾਨੂੰ ਸਰਕਾਰੀ ਸਕੂਲਾਂ ਦੀ ਵੀ ਲੋੜ ਪੈਣੀ ਹੈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਫੋਰਸ, ਟੀਚਰਸ, ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਉਹ ਆਉਣਗੇ ਇਹਨਾਂ ਸਮਾਗਮਾਂ ਦੀ ਤਿਆਰੀ ਦੇ ਲਈ, ਫਿਰ ਸ਼ਰਧਾਲੂ ਆਉਣਗੇ। ਤਾਂ ਸਾਰੇ ਟੀਚਰਸ ਨੂੰ ਬੇਨਤੀ ਹੈ ਕਿ ਪੱਚੀ ਛੱਬੀ ਨਵੰਬਰ ਤੱਕ ਆਪਾਂ ਦਿਨ ਰਾਤ ਇੱਕ ਕਰਨਾ। ਸਾਡਾ ਤੇ ਆਪਣਾ ਇਲਾਕਾ ਸੀ ਭਾਗਾਂ ਵਾਲਿਆਂ ਕਿ ਸਾਡਾ ਜਨਮ ਇੱਥੇ ਹੋਇਆ, ਅਸੀਂ ਇਸ ਧਰਤੀ ਦੇ ਨਾਲ ਜੁੜੇ ਹੋਏ ਹਾਂ। ਦਸ਼ਮੇਸ਼ ਪਾਤਸ਼ਾਹ ਪਿਤਾ ਦੀ ਇਸ ਧਰਤੀ ਦੇ ਨਾਲ, ਨੌਵੇਂ ਪਾਤਸ਼ਾਹ ਨੇ ਜਿਸ ਨੂੰ ਜਿਸ ਨਗਰ ਨੂੰ ਆਪ ਵਸਾਇਆ ਮੁੱਲ ਜ਼ਮੀਨ ਖਰੀਦ ਕੇ, ਅਸੀਂ ਇਸ ਨਗਰ ਦੇ ਨਾਲ ਸਾਡਾ ਵਾਹ ਵਾਸਤਾ ਹੈ। ਅਸੀਂ ਬਹੁਤ ਭਾਗਾਂ ਵਾਲੇ ਹਾਂ। ਤੇ ਇੱਕ ਇੱਦਾਂ ਦੀ ਸ਼ਹਾਦਤ ਜੋ ਆਪਣੇ ਲਈ ਨਹੀਂ, ਜੋ ਕਿਸੇ ਹੋਰ ਧਰਮ ਲਈ ਸੀ, ਜੋ ਹਿੰਦੂਆਂ ਦੀ ਰੱਖਿਆ ਲਈ ਸੀ, ਇੱਦਾਂ ਦਾ ਇੱਕ ਸਾਂਝੀਵਾਲਤਾ ਦਾ ਮਿਸਾਲ ਦੀ ਸ਼ਹਾਦਤ, ਤਾਂ ਹਰ ਇੱਕ ਨੂੰ ਜਿਹੜਾ ਹੈ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ। ਤੇ ਅੱਜ ਅਸੀਂ ਇਲਾਕੇ ਦੇ ਸਾਰੇ ਸਰਪੰਚ ਸਾਹਿਬਾਨ, ਸਾਰੇ ਸਾਥੀ ਬੁਲਾਏ ਆ। ਇੱਦਾਂ ਹੀ ਇੱਕ ਮੀਟਿੰਗ ਅਧਿਆਪਕਾਂ ਦੀ ਵੀ ਰੱਖਾਂਗੇ ਤਾਂ ਕਿ ਸਾਰਿਆਂ ਨੂੰ ਸਾਰੇ ਪਲਾਨ ਬਾਰੇ ਪਤਾ ਹੋਵੇ ਕਿ ਕੀ ਕੀ ਪਲਾਨ ਹੈ, ਤਾਂ ਕਿ ਤੁਸੀਂ ਆਪਾਂ ਜਿੰਨੀ ਵੀ ਸੰਗਤ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਦੁਬਾਰਾ ਸਾਰੇ ਜੇਤੂ ਟੀਮਾਂ ਨੂੰ ਮੁਬਾਰਕਬਾਦ, ਉਹਨਾਂ ਦੇ ਕੋਚਾਂ ਨੂੰ ਮੁਬਾਰਕਬਾਦ।
Thank you ਭਾਜੀ, ਧੰਨਵਾਦ ਭਾਜੀ। ਅਸੀਂ ਤੁਹਾਨੂੰ।
ਇੱਧਰ ਆਓ, ਇੱਧਰ ਉੱਧਰ।
ਲੋਧੀਪੁਰ, ਗੁਰਚਰਨ ਸਿੰਘ ਜੀ ਫਾਂਟਵਾ, ਕੁਲਦੀਪ ਸਿੰਘ ਜੀ, ਪ੍ਰਗਟ ਸਿੰਘ ਜੀ ਮੋਰਿੰਡਾ, ਦਲੀਪ ਜੀ ਚਮਕੌਰ ਸਾਹਿਬ, ਸਾਰੀ ਟੀਮ ਇਹਨਾਂ ਨੰਨੇ ਮੁੰਨੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ
ਆ ਦੌੜ ਗਿਆ।
ਰਾਜਪਾਲ ਸਿੰਘ ਸੂਬੇਦਾਰ, ਆਮ ਆਦਮੀ ਪਾਰਟੀ।